ਚੰਡੀਗੜ੍ਹ 'ਚ ਮੈਟਰੋ ਪ੍ਰੋਜੈਕਟ ਸੰਬੰਧੀ ਜਾਣਕਾਰੀ ਨੂੰ ਲੈ ਕੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਅਤੇ ਹਰਿਆਣਾ ਸਰਕਾਰ ਤੋਂ ਮੰਗਿਆ ਜਵਾਬ। ਬਿਹਾਰ ਦੇ ਸਾਬਕਾ ਉਪ ਮੁੱਖ ਮੰਤਰੀ ਅਤੇ ਭਾਜਪਾ ਨੇਤਾ ਸੁਸ਼ੀਲ ਕੁਮਾਰ ਮੋਦੀ ਦਾ ਹੋਇਆ ਦੇਹਾਂਤ। ਫਗਵਾੜਾ 'ਚ ਪੀਆਰਟੀਸੀ ਦੀ ਬੱਸ ਨੇ ਪੁਲਿਸ ਵਾਲੇ ਦੀ ਬਰੈਜ਼ਾ ਗੱਡੀ ਨੂੰ ਮਾਰੀ ਭਿਆਨਕ ਟੱਕਰ। ਸੜਕ ਵਿਚਾਲੇ ਪਲਟ ਗਈ ਬੱਸ, ਸਣੇ ਕਾਰ ਪਿੱਛੋਂ ਆ ਰਿਹਾ ਗੈਸ ਵਾਲਾ ਟੈਂਕਰ ਵੀ ਭਿੜਿਆ। ਮੁੰਬਈ 'ਚ ਮੀਂਹ ਹਨੇਰੀ ਬਣੀ ਆਫਤ, ਬਿਲਬੋਰਡ ਡਿੱਗਣ ਨਾਲ ਅੱਠ ਲੋਕਾਂ ਦੀ ਮੌਤ, ਉਨਾਹਠ ਜ਼ਖਮੀ, ਸਤਾਹਠ ਨੂੰ ਬਚਾਇਆ ਗਿਆ। ਲੁਧਿਆਣਾ 'ਚ ਲੱਗੀ ਭਿਆਨਕ ਅੱਗ, ਨਿਕਲੀਆਂ ਲਾਟਾਂ, ਲੋਕਾਂ ਨੂੰ ਪਈ ਹੱਥਾਂ ਪੈਰਾਂ ਦੀ। ਹੁਸ਼ਿਆਰਪੁਰ 'ਚ ਕਾਗਜ਼ ਦਾਖ਼ਲ ਕਰਨ ਮਗਰੋਂ ਬੋਲੇ BJP ਉਮੀਦਵਾਰ ਅਨੀਤਾ ਸੋਮ ਪ੍ਰਕਾਸ਼, ਪਰਮਾਤਮਾ ਦਾ ਆਸ਼ੀਰਵਾਦ ਮੇਰੇ ਨਾਲ ਹੈ। ਜਲੰਧਰ 'ਚ ਕੇਸ ਵਿੱਚੋਂ ਨਾਮ ਕੱਢਣ ਬਦਲੇ ਦਸ ਹਜ਼ਾਰ ਰੁਪਏ ਰਿਸ਼ਵਤ ਲੈਂਦਾ ਏਐਸਆਈ ਕਾਬੂ। ਮੋਗਾ 'ਚ ਬੱਸ ਅਤੇ ਈ ਰਿਕਸ਼ਾ ਵਿਚਾਲੇ ਟੱਕਰ, ਈ ਰਿਕਸ਼ਾ ਚਾਲਕ ਦੀ ਮੌਕੇ ਤੇ ਹੋ ਗਈ ਮੌਤ। ਕੇਜਰੀਵਾਲ ਸੋਲਾਂ ਮਈ ਨੂੰ ਆਉਣਗੇ ਪੰਜਾਬ, ਪਹਿਲਾਂ ਡੇਢ ਲੱਖ ਲੀਡ ਦੀ ਸੀ ਉਮੀਦ, ਹੁਣ ਢਾਈ ਲੱਖ ਹੋਊ: ਕੁਲਦੀਪ ਧਾਲੀਵਾਲ। ਭਵਾਨੀ 'ਚ ਮੋਟਰਸਾਈਕਲ ਨੂੰ ਲੱਗੀ ਭਿਆਨਕ ਅੱਗ, ਨੌਂ ਬੰਦੇ ਲੈ ਲਏ ਚਪੇਟ 'ਚ ਅਤੇ ਇੱਕ ਪੁਲਿਸ ਅਧਿਕਾਰੀ ਦੀ ਵੀ ਗਈ ਜਾਨ। ਸਥਾਨਕ ਲੋਕਾਂ ਨੇ ਕਾਬੂ ਕੀਤੀਆਂ ਅੱਗ ਦੀਆਂ ਲਾਟਾਂ।